ਦੋਸਤੋ, ਮੈਂ ਪੱਤਰਕਾਰ ਅਮਰੀਕ ਸਿੰਘ ਵੱਲਾ ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ ਸਰਦਾਰ ਸਰਬਜੀਤ ਸਿੰਘ ਢਿੱਲੋ ਨਾਲ, ਜਿਹੜੇ ਲੰਬੇ ਸਮੇਂ ਤੋਂ ਸਮਾਜ ਸੇਵਾ ਨਾਲ ਜੁੜੇ ਹੋਏ ਹਨ ਤੇ ਲੋਕਾਂ ਨੂੰ ਇਹੋ ਜਿਹੇ ਪ੍ਰੋਡਕਟ ਲਿਆ ਕੇ ਦਿੰਦੇ ਹਨ ਜਿਹਦੇ ਨਾਲ ਸਾਡੀ ਸਿਹਤ ਵੀ ਬਣਦੀ ਹੈ ਤੇ ਨਾਲ ਅਸੀਂ ਉਸ ਪ੍ਰੋਡਕਟ ਤੋਂ ਅਸੀਂ ਕਮਾਈ ਵੀ ਕਰ ਸਕਦੇ ਹਾਂ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਨਾਲੇ ਪੁੰਨ ਤੇ ਨਾਲੇ ਫਲੀਆਂ। ਹਾਂਜੀ ਢਿੱਲੋ ਸਰ, ਅੱਜ ਕੱਲ੍ਹ ਤੁਸੀਂ ਕੀ ਕਰ ਰਹੇ ਹੋ ਤੇ ਕਿਹੜਾ ਪ੍ਰੋਜੈਕਟ ਲੈ ਕੇ ਆਏ?
ਸਭ ਤੋਂ ਪਹਿਲਾਂ ਮੈਂ thanks ਕਰਦਾ ਵਾਂ ਸਰਦਾਰ ਅਮਰੀਕ ਸਿੰਘ ਜੀ ਵੱਲਾ, ਸੀਨੀਅਰ ਪੱਤਰਕਾਰ ਅੰਮ੍ਰਿਤਸਰ, ਇਹਨਾਂ ਨੇ ਮੈਨੂੰ ਮੌਕਾ ਦਿੱਤਾ। Thank you very much. ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਅਸੀਂ ਇੱਕ ਏਕੜ ਦੇ ਵਿੱਚੋਂ ਚਾਰ ਤੋਂ ਪੰਜ ਕੁਇੰਟਲ ਫਸਲ ਲੈਂਦੇ ਸੀ।
ਹਾਂ, ਬਿਲਕੁਲ।
ਹਰੀ ਕ੍ਰਾਂਤੀ ਆਈ।
ਹਾਂਜੀ।
ਹਰੀ ਕ੍ਰਾਂਤੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ,
ਹਾਂਜੀ।
ਫਰਟੀਲਾਈਜ਼ਰ, ਕੈਮੀਕਲ ਦੇ ਸਪਰੇਵਾਂ ਹੋਣੀਆਂ ਸ਼ੁਰੂ ਹੋ ਗਈਆਂ। ਜਿਹੜਾ ਸਾਡਾ ਝਾੜ ਪੰਜ ਕੁਇੰਟਲ ਆਉਂਦਾ ਸੀ, ਉਹ ਹੁਣ ਵੱਧ ਕੇ ਤੀਹ ਕੁਇੰਟਲ ਤੱਕ ਪਹੁੰਚ ਚੁੱਕਾ ਵਾ ਕਣਕ ਦਾ, ਝੋਨੇ ਦਾ।
ਹਾਂਜੀ।
ਪਰ ਸਾਡੀ ਬਦਕਿਸਮਤੀ ਆ, ਸਾਡੇ ਆਮਦਨ ਵੱਧਦੀ ਗਈ, ਝਾੜ ਵੱਧਦਾ ਗਿਆ, ਗਰੋਥ ਵੱਧਦੀ ਗਈ, ਬਟ ਪੰਜਾਬੀਆਂ ਦੀ ਉਮਰ ਘਟਦੀ ਗਈ।
ਬਿਲਕੁਲ ਠੀਕ ਹੈ ਜੀ।
ਕਾਰਨ ਕੀ ਸੀ? ਲੋੜ ਤੋਂ ਵੱਧ ਸਪਰੇਵਾਂ ਤੇ ਲੋੜ ਤੋਂ ਵੱਧ ਖਾਦ ਦਾ ਪੈਣਾ। ਅੱਜ ਪੰਜਾਬ ਦੀ ਧਰਤੀ ਨੂੰ ਲੋਕਾਂ ਨੇ ਕੈਂਸਰ ਕਰ ਦਿੱਤਾ ਵਾ।
ਹਾਂਜੀ।
ਤੁਸੀਂ YouTube ਦੇ ਉੱਤੇ ਸਰਚ ਮਾਰੋ ਤੇ ਤੁਹਾਨੂੰ ਪਤਾ ਲੱਗੂਗਾ ਕਿ ਬਹੁਤ ਸਾਰੀ ਧਰਤੀ ਦੇ ਵਿੱਚ ਰੈੱਡ ਨਿਸ਼ਾਨ ਲਾ ਦਿੱਤੇ ਗਏ ਆ ਕਿ ਤੁਸੀਂ ਐਂਟਰ ਨਾ ਕਰੋ, ਕਿ ਪੈਲੀ ਨੂੰ ਕੈਂਸਰ ਹੋ ਚੁੱਕਾ ਵਾ ਤੇ ਤੁਹਾਨੂੰ ਕੈਂਸਰ ਨਾ ਹੋਵੇ।
ਹਾਂਜੀ। ਹਾਂਜੀ।
ਅਸੀਂ ਉਹਦੇ ਵਾਸਤੇ ਇੱਕ ਧਰਮ ਦਾ ਕੰਮ ਕਰ ਰਹੇ ਹਾਂ। ਸਾਡੇ ਪ੍ਰਾਈਮ ਮਿਨਿਸਟਰ ਦਾ ਕਹਿਣਾ ਵਾ ਕਿ ਸਾਨੂੰ ਆਰਗੈਨਿਕ ਖੇਤੀ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਵਾ।
ਹਾਂਜੀ।
ਬਹੁਤ ਸਾਰੀਆਂ ਸਟੇਟਾਂ ਵਾ ਜਿੱਥੇ ਕਿ ਫਰਟੀਲਾਈਜ਼ਰ ਔਰ ਰਸਾਇਣਿਕ ਸਪਰੇਵਾਂ ਜਿਹੜੀਆਂ ਉਹ ਬੈਨ ਕਰ ਦਿੱਤੀਆਂ ਗਈਆਂ ਵਾ। ਔਰ ਪੰਜਾਬ ਦੀ ਇਸ ਸਾਲ ਜੋ ਝੋਨੇ ਦਾ ਹਾਲ ਹੋਇਆ ਵਾ, ਪੰਜਾਬ ਦਾ ਝੋਨਾ ਬਹੁਤ ਸਾਰੀਆਂ ਸਟੇਟ ਦੇਸ਼ਾਂ ਦੇ ਵਿੱਚੋਂ ਉਹਦੇ ਸੈਂਪਲ ਫੇਲ ਹੋ ਗਏ ਔਰ ਵਾਪਸ ਆ ਗਿਆ।
ਹਾਂਜੀ।
ਤੇ ਅੱਜ ਸਾਡਾ ਜਿਹੜਾ ਝੋਨਾ ਵਾ ਉਹ ਮੰਡੀਆਂ 'ਚ ਰੁਲ ਰਿਹਾ ਵਾ। ਸ਼ੈਲਰ ਵਾਲੇ ਵੀ ਦੁਖੀ ਆ, ਆੜ੍ਹਤੀਏ ਵੀ ਦੁਖੀ ਆ ਤੇ ਕਿਸਾਨ ਵੀ ਦੁਖੀ ਆ।
ਕਿਸਾਨ ਵੀ ਦੁਖੀ ਆ।
ਉਹਦਾ ਕਾਰਨ ਕੀ ਆ? ਲੋੜ ਤੋਂ ਵੱਧ ਸਪਰੇਅ ਅਤੇ ਲੋੜ ਤੋਂ ਵੱਧ ਖਾਦਾਂ। ਇਹ ਸਾਡਾ ਸਪੀਡ ਕੰਟੈਕਟ ਫਾਰਮਿੰਗ, ਇਹ ਆਸਟ੍ਰੇਲੀਅਨ ਟੈਕਨੋਲੋਜੀ ਆ। ਇਸ ਟੈਕਨੋਲੋਜੀ ਨੂੰ ਤੁਸੀਂ ਅਪਣਾ ਕੇ ਅੱਧੇ ਏਕੜ ਦੇ ਵਿੱਚੋਂ, ਸਿਰਫ ਅੱਧੇ ਏਕੜ ਦੇ ਵਿੱਚੋਂ ਤੁਸੀਂ ਇੱਕ ਸਾਲ ਦੇ ਵਿੱਚ ਦਸ ਤੋਂ ਵੀਹ ਲੱਖ ਰੁਪਇਆ ਕਮਾ ਸਕਦੇ ਆ। ਔਰ ਉਹਨਾਂ ਲੋਕਾਂ ਨੂੰ ਅਸੀਂ ਤੁਹਾਨੂੰ ਮਿਲਾ ਸਕਦੇ ਹਾਂ ਜਿਹੜੇ ਪਿਛਲੇ ਛੇ ਤੋਂ ਅੱਠ ਸਾਲਾਂ ਤੋਂ ਇਸ ਕੰਮ 'ਚ ਲੱਗੇ ਆ ਔਰ ਇੱਕ ਏਕੜ ਦੇ ਵਿੱਚੋਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਕਮਾ ਰਹੇ ਆ।
ਸਾਡੇ ਦੇਸ਼ ਦੀ ਇੱਕ ਬਹੁਤ ਵੱਡੀ ਕੰਪਨੀ ਸਪੀਡ ਕੰਟੈਕਟ ਫਾਰਮਿੰਗ ਇਸ ਕੰਮ ਨੂੰ ਆਮ ਕਿਸਾਨ ਵਾਸਤੇ ਲੈ ਕੇ ਆਈ ਆ। ਅਗਰ ਤੁਸੀਂ ਇੱਕ ਵੀ ਬੈੱਡ ਲਗਾਉਣਾ ਚਾਹੁੰਦੇ ਜੇ, ਚਾਹੇ ਸੌ ਬੈੱਡ ਲਗਾਓ, ਚਾਹੇ ਹਜ਼ਾਰ ਬੈੱਡ ਲਗਾਓ, ਅਸੀਂ ਤੁਹਾਨੂੰ ਇੱਕ ਬੈੱਡ ਦੇ ਬਦਲੇ ਮਹੀਨੇ ਦਾ ਹਜ਼ਾਰ ਰੁਪਇਆ ਦਿੰਦੇ ਹਾਂ, ਜਿਸ ਦੀ ਕਾਸਟ ਬੈੱਡ ਦੀ ਦਸ ਹਜ਼ਾਰ ਰੁਪਇਆ। ਇਸ ਤਰ੍ਹਾਂ ਤੁਸੀਂ ਜਿੰਨੇ ਵੀ ਬੈੱਡ ਲਗਾਓਗੇ, ਤੁਸੀਂ ਆਪਣੇ ਘਰ ਦੀ ਖੇਤੀ, ਕਿਚਨ ਗਾਰਡਨਿੰਗ ਵਾਸਤੇ ਵਰਮੀ ਕੰਪੋਸਟ ਪੈਦਾ ਕਰ ਸਕਦੇ ਜੇ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਕੀ ਆ ਕਿ ਜਿਹੜੀ ਸਪੀਡ ਕੰਟੈਕਟ ਫਾਰਮਿੰਗ ਵਾ, ਇਹ ਸਾਡੇ ਨਾਲ ਇਹ ਕੰਟਰੈਕਟ ਕਰਦੀ ਆ ਕਿ ਤੁਸੀਂ ਬੈੱਡ ਲਗਾਓ, ਮੈਂ ਤੁਹਾਡੀ ਖਾਦ ਨੂੰ ਚੁੱਕੂੰਗੀ, ਵੇਚੂੰਗੀ ਤੇ ਤੁਹਾਡੀ ਪੈਲੀ ਦੇ ਵਿੱਚ ਅਸੀਂ ਆਰਗੈਨਿਕ ਖੇਤੀ ਪੈਦਾ ਕਰਾਂਗੇ।
ਹਾਂਜੀ, ਠੀਕ ਹੈ,
ਅੱਜ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਮਸ਼ਹੂਰ ਡਾਕਟਰ ਹਰਤੇਜ ਹਸਪਤਾਲ ਐਚ ਐਸ,
ਹਾਂਜੀ,
ਉਹਨਾਂ ਦੀ ਫੈਮਿਲੀ, ਸਾਰੀ ਫੈਮਿਲੀ ਡਾਕਟਰਾਂ ਦੀ ਆ। ਉਹਨਾਂ ਨੇ ਇੱਕ ਕਨਸੈਪਟ ਨੂੰ ਬਹੁਤ ਚੰਗੀ ਤਰ੍ਹਾਂ ਸਮਝਿਆ ਔਰ ਸਮਝਣ ਤੋਂ ਬਾਅਦ ਉਹਨਾਂ ਨੇ ਆਪਣੇ ਸਾਨੂੰ ਬਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਵਰਮੀ ਕੰਪੋਸਟ ਵਾਸਤੇ ਦਿੱਤੀ ਆ ਕਿ ਇਹਦੇ ਵਿੱਚ ਤੁਸੀਂ ਆਰਗੈਨਿਕ ਖਾਦ ਪੈਦਾ ਕਰੋ ਔਰ ਲੋਕਾਂ ਦਾ ਭਲਾ ਕਰੀਏ ਔਰ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਈਏ।
ਹਾਂਜੀ, ਠੀਕ ਹੈ, ਹਾਂਜੀ,
ਅਗਰ ਤੁਸੀਂ ਵੀ ਅੱਧੇ ਏਕੜ ਦੇ ਵਿੱਚੋਂ ਮਹੀਨੇ ਦਾ ਲੱਖ ਰੁਪਇਆ ਕਮਾਉਣਾ ਚਾਹੁੰਦੇ ਜੇ, ਆਰਗੈਨਿਕ ਵੈਜੀਟੇਬਲ, ਝੋਨਾ, ਕਣਕ ਪੈਦਾ ਕਰਨਾ ਚਾਹੁੰਦੇ ਜੇ, ਸਾਨੂੰ ਸੰਪਰਕ ਕਰੋ। ਅਸੀਂ ਤੁਹਾਨੂੰ ਫ੍ਰੀ ਇਸ ਦੀ ਐਜੂਕੇਸ਼ਨ ਦੇਵਾਂਗੇ, ਟ੍ਰੇਨਿੰਗ ਫ੍ਰੀ ਦੇਵਾਂਗੇ, ਰਾਤ ਨੂੰ ਰਹਿਣ ਦਾ ਅਸੀਂ ਤੁਹਾਨੂੰ ਕਮਰੇ ਦੇਵਾਂਗੇ, ਖਾਣਾ ਦੇਵਾਂਗੇ, ਠੀਕ ਹੈ।
ਠੀਕ ਹੈ।
ਅਗਰ ਕੋਈ ਚੰਗਾ ਸੇਲਮੈਨ ਸਾਨੂੰ ਮਿਲ ਜਾਊਗਾ, ਉਸ ਨੂੰ ਅਸੀਂ ਤੀਹ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਮਹੀਨੇ ਦੀ ਤਨਖਾਹ ਵੀ ਦੇਵਾਂਗੇ। ਸੋ ਮਿਲੋ ਆਪਣੇ ਪਰਿਵਾਰ ਨੂੰ, ਵਿਦੇਸ਼ ਜਾਣ ਤੋਂ ਰੋਕੋ, ਆਪਣੇ ਬੱਚਿਆਂ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ। ਤੁਸੀਂ ਅੱਧੇ ਕਿੱਲੇ ਦੇ ਵਿੱਚੋਂ ਇੱਕ ਲੱਖ ਰੁਪਇਆ ਮਹੀਨਾ, ਅਤੇ ਜਿਹਦੇ ਕੋਲ ਜ਼ਮੀਨ ਨਹੀਂ ਹੈ ਉਹ ਸਾਡੇ ਨਾਲ ਮਿਲ ਕੇ ਇਸ ਕੰਸੈਪਟ ਦੇ ਵਿੱਚੋਂ ਲੱਖ ਕੀ ਪੰਜ ਲੱਖ ਵੀ ਮਹੀਨਾ ਕਮਾ ਸਕਦਾ ਵਾ। ਸੋ ਮੈਂ ਇੰਨਾ ਕਹਿੰਦਾ ਹੋਇਆ ਅਮਰੀਕ ਸਿੰਘ ਤੁਹਾਡਾ thank you ਕਰਦਾ, thank you very much ਕਿ ਤੁਸੀਂ ਮੈਨੂੰ ਆਪਣਾ ਕੀਮਤੀ ਟਾਈਮ ਦਿੱਤਾ।
Thank you sir. ਤੇ ਦੋਸਤੋ, ਇਹ ਸਨ ਸਰਦਾਰ ਸਰਬਜੀਤ ਸਿੰਘ ਢਿੱਲੋ, ਇਹ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਤੇ ਮੇਰਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਿਹਾ ਸੀ ਕਿ ਇਹ ਉਹ ਕੰਮ ਆ ਸਪੀਡ ਕੰਟਰੈਕਟ ਫਾਰਮਿੰਗ, ਜਿਸ ਨੂੰ ਤੁਸੀਂ ਕਰਕੇ ਤੇ ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਕਰ ਸਕਦੇ ਜੇ। ਤੇ ਆਓ ਜੁੜੋ ਸਰਦਾਰ ਸਰਬਜੀਤ ਸਿੰਘ ਢਿੱਲੋ ਨਾਲ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਚੰਗੀਆਂ ਚੰਗੀਆਂ ਜਾਣਕਾਰੀਆਂ ਦੇਣ ਵਾਸਤੇ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।